ਚੱਲ ਜਿੰਦੀਏ ਚੱਲ ਜਿੰਦੀਏ ਨੀ ਚੱਲ ਚੱਲ ਚੱਲੀਏ, ਤੁਰ ਚੱਲੀਏ ਉਸ ਨਗਰ ਵੱਲ ਇਸ ਜਹਾਨੋਂ ਦੂਰ ਕੁੜੇ। ਸ਼ੋਹਰਤ ਕੀ ਕਰਦੀ ਹੈ? ਤੁਹਾਨੂੰ ਇਕੱਲਿਆਂ ਕਰ ਦਿੰਦੀ ਹੈ। ਸ਼ੋਹਰਤ 'ਚ ਜਦੋਂ ਬੰਦਾ ਆਉਂਦਾ ਨਾ, ਉਹਨੂੰ ਲੱਗਦਾ ਮੈਨੂੰ ਇਹਦੀ ਨਹੀਂ ਲੋੜ, ਮੈਨੂੰ ਉਹਦੀ ਨਹੀਂ ਲੋੜ, ਤੁਸੀਂ ਇਕੱਲੇ ਹੋਣੇ ਸ਼ੁਰੂ ਹੋ ਜਾਂਦੇ ਹੋ। ਤੁਹਾਨੂੰ ਲੱਗਦਾ ਕਿ ਮੈਂ ਡਿਜ਼ਰਵ ਕਰਦਾ ਹਾਂ ਆਪਣੀ ਚੁੱਪ ਤੇ ਆਪਣਾ ਇੱਕ ਪ੍ਰਾਈਵੇਟ ਸਪੇਸ, ਮੇਰੇ ਲਾਗੇ ਕੋਈ ਨਾ ਹੋਵੇ, ਮੈਂ ਬਾਕੀਆਂ ਨਾਲੋਂ ਵੱਖਰਾ।
ਸੂਹੇ ਵੇ ਚੀਰੇ ਵਾਲਿਆ ਦਾ ਇੱਕ ਵਾਰ ਜ਼ਿਕਰ ਹੋ ਜੇ।
ਜੀ।
ਬੀਰ ਸਿੰਘ ਵੱਡੇ ਪਰਦੇ ਦੇ ਉੱਤੇ ਤੇ ਐਕਸਪੈਕਟੇਸ਼ਨ ਹੋਰ ਵੀ ਲੋਕਾਂ ਦੀ ਹੋਵੇਗੀ, ਹੈ ਨਾ?
ਹਾਂਜੀ।
ਥੋੜਾ ਜਿਹਾ ਜੇ ਦੱਸੋ ਇਹਦੇ ਬਾਰੇ, ਬਿਲਕੁਲ ਬੇਸਿਕ ਜਿਹਾ।
ਸੂਹੇ ਵੇ ਚੀਰੇ ਵਾਲਿਆ ਫਿਲਮ ਜਿਹੜੀ ਹੈ ਨਾ ਜੀ, ਇਹ ਫੈਮਿਲੀ ਇਮੋਸ਼ਨਸ ਦੇ ਉੱਤੇ ਖੇਡਦੀ ਹੈ, ਪਰਿਵਾਰਕ ਕਦਰਾਂ ਕੀਮਤਾਂ ਤੇ ਖੇਡਦੀ ਹੈ, ਰੋਮਾਂਸ ਦੀ ਗੱਲ ਵੀ ਹੈ, ਕਾਮੇਡੀ ਦੀ ਵੀ ਇਹਦੇ 'ਚ ਹੈਗੀ ਆ, ਫਿਰ 1947 ਦੀ ਪਾਰਟੀਸ਼ਨ ਦੇ ਉੱਤੇ ਹੈ।
ਹੂੰ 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 ਹੂੰ
ਜਦੋਂ ਲਿਖਣਾ ਸ਼ੁਰੂ ਕੀਤਾ ਸੀਗਾ, ਸਕੂਲ 'ਚ ਪੜ੍ਹਦਾ ਸੀਗਾ, ਉਹ ਬੱਸ ਦੇ ਇੰਜਣ ਤੇ ਬੈਠੇ ਹੋਣਾ, ਹੈ ਨਾ, ਤੇ ਉਦੋਂ ਵੀ ਚੇਤਾ ਭੁੱਲ ਜਾਂਦਾ ਸੀ ਵੀ ਇੰਜਣ ਗਰਮ ਹੋ ਗਿਆ, ਉੱਠਣਾ ਵੀ ਹੈ।
ਹੂੰ ਹੂੰ ਹੂੰ
ਪੇਰੈਂਟਸ ਦੀ ਮੈਂ ਤੁਹਾਨੂੰ ਗੱਲ ਦੱਸਦਾ, ਜਦੋਂ ਗਾਣਾ ਆਇਆ ਸੀ ਨਾ ਮੇਰਾ ਕੀ ਕਸੂਰ, ਤਾਂ ਉਦੋਂ ਮਤਲਬ ਹਰ ਰੋਜ਼ ਇੱਦਾਂ ਧਮਕੀਆਂ ਆਉਣੀਆਂ, ਫੋਨ ਆਉਣੇ ਸ਼ੁਰੂ ਹੋ ਗਏ, ਬਹੁਤ ਕੁਝ ਹੋਇਆ, ਹੈ ਨਾ।
ਹਾਂਜੀ ਹਾਂਜੀ। ਪ੍ਰਦਰਸ਼ਨ ਬਹੁਤ ਕੁਝ ਹੋਇਆ, ਹਾਂ।
ਮੈਨੂੰ ਇੱਦਾਂ ਦੇ ਫੋਨ ਆਉਣੇ ਕਿ ਤੇਰੀਆਂ ਰਿਸ਼ਤੇਦਾਰੀਆਂ ਤੱਕ ਉਜਾੜ ਦਿਆਂਗੇ ਸਾਰੀਆਂ, ਹੈ ਨਾ। ਡੈਡ ਕੰਮ ਤੋਂ ਘਰੇ ਆਏ ਤੇ ਘਰੇ ਆ ਕੇ ਮੈਨੂੰ ਕਹਿੰਦੇ ਵੀ ਯਾਰ ਤੇਰਾ ਤਾਂ ਰੌਲਾ ਕਾਫੀ ਵਧਿਆ ਹੋਇਆ, ਮੈਨੂੰ ਅੱਜ ਪਤਾ ਲੱਗਿਆ। ਮੈਂ ਕਿਹਾ ਹਾਂਜੀ।
ਹੂੰ
ਮੈਂ ਕਿਹਾ ਕੀ ਹੋਇਆ, ਤੁਹਾਨੂੰ ਕਿਵੇਂ ਪਤਾ ਲੱਗਿਆ? ਕਹਿੰਦੇ ਮੈਨੂੰ ਫੋਨ ਆਇਆ ਸੀ ਕਿਸੇ ਬੰਦੇ ਦਾ, ਉਹ ਮੈਨੂੰ ਗਾਲਾਂ ਗੂਲਾਂ ਕੱਢਦਾ ਸੀ, ਮੈਂ ਵੀ ਤਸੱਲੀ ਕਰਾਤੀ ਉਹਦੀ।
ਹੂੰ ਅੱਛਾ। ਹੂੰ
ਫਿਰ ਮੈਨੂੰ ਕਹਿੰਦੇ ਹੁਣ ਦੇਖ ਜੋ ਹੋ ਗਿਆ ਸੋ ਹੋ ਗਿਆ, ਹੁਣ ਐਵੇਂ ਮਾਫੀ ਮੰਗ ਕੇ ਮੇਰੀ ਪਿੱਠ ਨਾ ਲਵਾ ਦੀ, ਜੇ ਜੇਲ੍ਹ ਕੱਟਣੀ ਪਈ ਤਾਂ ਕੱਟ ਆਈ।
ਵਾਹ, ਬੱਲੇ ਬੱਲੇ।
ਤਾਂ ਉਸ ਚੀਜ਼ ਨੇ ਮੈਨੂੰ ਮਤਲਬ ਫਿਰ ਹੋਰ ਹੱਲਾਸ਼ੇਰੀ ਦੇ ਦਿੱਤੀ ਵੀ ਜਦੋਂ ਮੇਰੇ ਆਪਣੇ ਮੇਰੇ ਨਾਲ ਖੜੇ, ਮੈਂ ਕਿਸੇ ਤੋਂ ਕਿਉਂ ਡਰਾਂ, ਹੈ ਨਾ।
ਹੂੰ ਹੂੰ
ਗੁਰੂ ਦੀ ਪੱਗ ਸਿਰ ਤੇ ਜਦੋਂ ਬੰਨੀ ਹੋਈ ਹੈ, ਫਿਰ ਡਰਨ ਦੀ ਕੀ ਲੋੜ ਹੈ।
ਅੱਛਾ, ਮਦਰ ਨਾਲ ਕਿੱਦਾਂ ਦੀ ਇਕੁਏਸ਼ਨ ਹੈ ਬੀਰ ਸਿੰਘ ਹੋਰਾਂ ਦੀ? ਕਿਉਂਕਿ ਜਿਵੇਂ ਤੁਸੀਂ ਉਹ ਮਾਵਾਂ ਦਾ ਜਦੋਂ ਜ਼ਿਕਰ ਆਉਂਦਾ, ਤੁਸੀਂ ਮਤਲਬ ਇੱਦਾਂ ਇੱਦਾਂ ਦੀਆਂ ਗੱਲਾਂ ਲਿਖੀਆਂ ਕਿ ਮਤਲਬ ਐਂ ਲੱਗਦਾ ਕਿ ਇਹ ਤਾਂ ਹੂਬਹੂ ਇੱਕ ਮਾਂ ਦੀ ਸੋਚ ਹੀ ਲਿਖਤੀ ਹੈ ਨਾ, ਜੋ ਕਦੇ ਬਿਆਨ ਨਹੀਂ ਕੀਤੀ ਹੁੰਦੀ ਮਾਂ ਨੇ, ਪਰ ਉਹ ਗੈਸਚਰਸ ਹੁੰਦੇ ਨੇ ਜਦੋਂ ਪੁੱਤ ਘਰੋਂ ਗਿਆ ਹੋਵੇ, ਫੋਨ ਕਰੀ ਜਾਣਾ। ਮਤਲਬ ਲੱਗਦਾ ਵਿਆਹੇ ਵਿਆਹੇ ਬੰਦੇ ਵੱਧ ਸਮਝ ਸਕਦੇ, ਘਰ ਵਾਲੀ ਘੱਟ ਫੋਨ ਕਰੂਗੀ, ਮਦਰ ਦੇ ਵੱਧ ਆਉਂਦੇ ਫੋਨ। ਹੂੰ
ਪਿਓ ਨੂੰ ਕੋਈ ਗੱਲ ਵੀ ਕਹਿਣੀ ਹੋਵੇ, ਅਸੀਂ ਮਾਂ ਦੇ ਵਾਇਆ ਕਹਿੰਦੇ ਹਾਂ, ਪਰ ਗੱਲ ਇਹ ਕਿ ਮਾਂ ਦੇ ਨਾਲ ਜਿਹੜਾ ਸਾਡਾ ਇਮੋਸ਼ਨ ਹੁੰਦਾ, ਉਹਨੂੰ ਅਸੀਂ ਆਪ ਹੀ ਬੈਠ ਕੇ ਕਈ ਵਾਰੀ ਅਬਜ਼ਰਵ ਨਹੀਂ ਕਰਦੇ।
ਹੂੰ
ਕਿ ਮੁੰਡਿਆਂ ਦੀ ਸਾਈਕੀ ਇੱਦਾਂ ਦੀ, ਅਸੀਂ ਫਰੈਂਡ ਸਰਕਲ 'ਚ ਖੁਸ਼ ਰਹਿੰਦੇ ਹਾਂ, ਗੱਡੀ ਚੁੱਕੀ, ਗੇੜੀਆਂ ਗੂੜੀਆਂ ਮਾਰ ਲਈਆਂ, ਇੱਧਰ ਉੱਧਰ ਦੀਆਂ ਗੱਲਾਂ ਕਰ ਲਈਆਂ, ਹਰਲ ਹਰਲ ਕਰਕੇ ਘਰ ਨੂੰ ਆ ਗਏ, ਰੋਟੀ ਖਾਧੀ ਤੇ ਸੌਂ ਗਏ, ਹੈ ਨਾ।
ਹਾਂ ਹੂੰ ਹੂੰ
ਪਰ ਜਦੋਂ ਤੁਸੀਂ ਬਰੀਕੀ ਨਾਲ ਕਈ ਵਾਰੀ ਬਹਿ ਕੇ ਆਪਣੇ ਰਿਲੇਸ਼ਨਸ ਨੂੰ ਅਬਜ਼ਰਵ ਕਰਨਾ ਸ਼ੁਰੂ ਕਰੋਗੇ, ਤੁਹਾਨੂੰ ਕਮਾਲ ਦੀਆਂ ਚੀਜ਼ਾਂ ਦਿਸਣਗੀਆਂ।
ਪੰਜਾਬ ਬਾਰੇ ਬੀਰ ਸਿੰਘ ਦਾ ਕੀ ਖਿਆਲ ਹੈ? ਪੰਜਾਬ ਦਾ ਜਦੋਂ ਜ਼ਿਕਰ ਆਉਂਦਾ ਜਾਂ ਆਪਾਂ ਪੰਜਾਬ ਬੋਲਦੇ ਹਾਂ ਤਾਂ ਬੀਰ ਸਿੰਘ ਦੇ ਮਨ ਦੇ ਵਿੱਚ ਕੀ ਜਜ਼ਬਾਤ ਉਮੜਦੇ ਨੇ?
ਪੰਜਾਬ ਜਦੋਂ ਬੋਲਦੇ ਹਾਂ ਤਾਂ ਮਾਣ, ਖੇੜਾ, ਖੁਸ਼ੀ ਔਰ ਰਿਸਪੌਂਸਿਬਿਲਟੀ, ਇਹ ਚੀਜ਼ਾਂ ਹੁੰਦੀਆਂ।
ਰਿਸਪੌਂਸਿਬਿਲਟੀ ਵਾਲੀ ਗੱਲ ਤੁਸੀਂ ਬਹੁਤ ਵਧੀਆ ਗੱਲ ਕਹੀ ਹੈ, ਘੱਟ ਲੋਕ ਕਹਿੰਦੇ ਆ।
ਸ਼ਸਤਰ ਲੈ ਕੇ ਜਦੋਂ ਮੈਂ ਨਿਕਲਿਆ, ਉੱਥੇ ਦਾ ਸਟਾਫ ਜਿਹੜਾ ਮੈਨੂੰ ਮਿਲਿਆ, ਉਹਨਾਂ ਨੇ ਪੁੱਛਿਆ, ਕਹਿੰਦੇ ਤੁਸੀਂ ਕਿਉਂ ਰੱਖਿਆ? ਮੈਂ ਕਿਹਾ ਤੁਹਾਡੀ ਪ੍ਰੋਟੈਕਸ਼ਨ ਵਾਸਤੇ।
ਹੂੰ
ਉਹ ਗੋਰੀ ਮੈਨੂੰ ਕਹਿੰਦੀ ਕਿ ਤੁਸੀਂ ਮੈਨੂੰ ਕਿਉਂ ਪ੍ਰੋਟੈਕਟ ਕਰੋਗੇ? ਮੈਂ ਕਿਹਾ ਕਿਉਂਕਿ ਮੇਰੀ ਸਹੁੰ ਹੀ ਇਸੇ ਗੱਲ ਦੀ ਹੈ ਕਿ ਮੈਂ ਜਿੱਥੇ ਖੜਾ ਹਾਂ, ਜੇ ਮੇਰੇ ਲਾਗੇ ਕਿਸੇ ਨੂੰ ਲੋੜ ਆ ਤਾਂ ਮੈਨੂੰ ਪ੍ਰੋਟੈਕਟ ਕਰਨਾ ਪਊਗਾ।
ਹੂੰ
ਮੇਰੇ ਰਿਲੀਜਨ ਦੀ ਓਥ ਹੀ ਇਹੀ ਹੈ। ਉਹ ਬੜੇ ਖੁਸ਼ ਹੋਏ। ਬਹੁਤ ਬਚਕਾਨੀਆਂ ਹਰਕਤਾਂ ਕਰਦਾ ਭਾਈ।
ਅੱਛਾ।
ਮੇਰਾ ਬਚਪਨਾ ਮੇਰੇ ਘਰਦਿਆਂ ਨੂੰ ਪਤਾ ਹੈ, ਮੇਰੇ ਨਾਲ ਜਿਹੜੇ ਰਹਿੰਦੇ ਉਹਨਾਂ ਨੂੰ ਪਤਾ ਕਿ ਮੈਂ ਕਿੰਨੇ ਜੋਕਸ ਕਰੈਕ ਕਰਦਾ ਹਾਂ।
ਹੂੰ ਹੂੰ
ਮੈਨੂੰ ਬੱਚਿਆਂ ਵਾਂਗ ਜੀਣਾ ਕਿੰਨਾ ਜ਼ਿਆਦਾ ਪਸੰਦ ਆ। ਤੁਸੀਂ ਸੱਚ ਜਾਣਿਓ, ਅਜੇ ਵੀ ਇਦਾਂ ਦਾ ਆ ਮੈਂ ਕਿ ਅਲਮਾਰੀ ਤੇ ਖਲੋ ਕੇ ਮੈਂ ਬੈੱਡ ਤੇ ਛਾਲ ਮਾਰਨ ਵਾਲੇ ਬੱਚਿਆਂ ਵਾਂਗੂ ਅਜੇ ਵੀ ਛਾਲਾਂ ਮਾਰਦਾ।
ਹੂੰ
ਪਾਣੀ ਦੇ ਵਿੱਚ ਜੇ ਮੈਂ ਨਹਾਉਣ ਗਿਆ ਤਾਂ ਹੋ ਸਕਦਾ ਮੈਂ ਡੇਢ ਡੇਢ ਘੰਟਾ ਪਾਣੀ 'ਚ ਖੇਡੀ ਜਾਵਾਂ।
ਕਲਾਕਾਰਾਂ ਦੇ ਵਿੱਚ ਤਾਂ ਇੱਕ ਤਰ੍ਹਾਂ ਦੇ ਮਿੱਥ ਰਹਿੰਦੇ ਨੇ ਨਾ ਹਮੇਸ਼ਾ ਕਿ ਆਪਣੀ ਲੁੱਕ ਨੂੰ ਲੈ ਕੇ ਬਹੁਤ ਤਰ੍ਹਾਂ ਦਾ ਪ੍ਰੈਸ਼ਰ ਹੁੰਦਾ ਬਹੁਤ ਜ਼ਿਆਦਾ, ਔਰ ਖਾਸ ਤੌਰ ਤੇ ਜਿਹੜਾ ਹੁਣ ਸਮਾਂ ਚੱਲਦਾ ਜਾਂ ਆਪਣੇ ਨੂੰ ਕੈਰੀ ਕਰਨ ਦਾ ਉਹ ਤਰੀਕਾ, ਗੱਡੀਆਂ, ਇਹ ਉਹ ਚੀਜ਼ਾਂ, ਬੀਰ ਸਿੰਘ ਇਹਦੇ ਵਿੱਚ ਬਲੀਵ ਨਹੀਂ ਕਰਦਾ?
ਜੀ। ਉਹ ਆਪਣੀ ਮਰਜ਼ੀ ਹੈ ਭਾਜੀ, ਜਿਹਨੂੰ ਜਿੱਦਾਂ ਜੀਣ 'ਚ ਮਜ਼ਾ ਆਉਂਦਾ ਹੈ ਉਹ ਉਸੇ ਤਰੀਕੇ ਨਾਲ ਜੀਂਦਾ ਹੈ।
ਹਾਂ। ਹੂੰ
ਮੇਰਾ ਮਜ਼ਾ ਜਿਹੜੀਆਂ ਚੀਜ਼ਾਂ ਦੇ ਵਿੱਚ ਮੈਂ ਕਰ ਰਿਹਾ।
ਜਦੋਂ ਲੋਕ ਪੰਜਾਬ ਦੇ ਗੀਤਾਂ ਨੂੰ ਲੈ ਕੇ ਬਹੁਤ ਤਰ੍ਹਾਂ ਦੀਆਂ ਚਰਚਾਵਾਂ ਕਰਦੇ ਨੇ, ਬਹੁਤ ਫਿਕਰਮੰਦ ਨਜ਼ਰ ਆਉਂਦੇ ਨੇ, ਬਹੁਤ ਤਰ੍ਹਾਂ ਦੀਆਂ ਟਿੱਪਣੀਆਂ ਹੁੰਦੀਆਂ ਨੇ ਕਿ ਗੀਤਕਾਰੀ ਕਿੱਧਰ ਚਲੇਗੀ, ਗਾਇਕੀ ਕਿਵੇਂ ਦੀ ਹੋਊਗੀ, ਪਹਿਰਾਵੇ ਕਿਵੇਂ ਦੇ ਹੋ ਗਏ, ਤਾਂ ਉਦੋਂ ਇਸ ਸਭ ਦੇ ਵਿੱਚ ਬਹੁਤ ਘੱਟ ਕੁ ਨਾਮ ਨੇ ਜਿਹੜੇ ਚੇਤੇ ਦੇ ਵਿੱਚ ਆਉਂਦੇ ਨੇ, ਔਰ ਨਵੇਂ ਦੌਰ ਦੇ ਵਿੱਚ ਬੀਰ ਸਿੰਘ ਹੋਰਾਂ ਦਾ ਨਾਮ ਵੀ ਜ਼ਿਕਰ ਦੇ ਵਿੱਚ ਆਉਂਦਾ, ਸੋਚ ਦੇ ਵਿੱਚ ਆਉਂਦਾ ਤੇ ਬੜੀ ਦਿਲ ਦੇ ਵਿੱਚ ਖੇੜਾ ਜਿਹਾ ਆ ਜਾਂਦਾ। ਤੇ ਬੀਰ ਸਿੰਘ ਸਾਡੇ ਨਾਲ ਨੇ। ਬਾਈ ਜੀ welcome ਹੈ।
ਸਤਿ ਸ਼੍ਰੀ ਅਕਾਲ ਜੀ।
ਬਾਈ ਠੀਕ ਠਾਕ ਹੋ?
ਬਿਲਕੁਲ ਜੀ, ਚੜ੍ਹਦੀ ਕਲਾ।
ਪਹਿਲਾਂ ਤਾਂ ਤੁਸੀਂ ਬਹੁਤ ਕਮਾਲ ਲਿਖਦੇ ਹੋ ਤੇ ਤੁਹਾਡੀ ਜਿਹੜੀ ਦਿੱਖ ਹੈ, ਦਾੜਾ ਪ੍ਰਕਾਸ਼ ਹੈ, ਔਰ ਕਈ ਵਾਰੀ ਘਰ ਦੇ ਤੁਹਾਨੂੰ ਜਦੋਂ ਦੇਖਦੇ ਆ ਤੇ ਸਾਨੂੰ ਵੀ ਟਿੱਪਣੀ ਕਰਦੇ ਆ ਕਿ ਆਹ ਦੇਖੋ ਕਿੰਨਾ ਬੰਦਾ ਟੀਵੀ ਤੇ ਆ ਰਿਹਾ, ਕਿਵੇਂ ਲੱਗਦਾ, ਤੁਸੀਂ ਤਾਂ ਬਹਾਨੇ ਬਣਾਈ ਜਾਂਦੇ ਹੋ।
Thank you ਜੀ। ਜੀ ਜੀ, thank you ਭਾਜੀ, thank you
ਭਾਈ ਚਾਹੇ ਉਹ ਮਾਵਾਂ ਦਾ ਫਿਕਰ ਹੋਵੇ ਹੈ ਨਾ ਕਿ ਜਦੋਂ ਤੱਕ ਬੱਚੇ ਮੁੜ ਨਹੀਂ ਆਉਂਦੇ ਮਾਵਾਂ ਫਿਕਰ ਕਰਦੀਆਂ ਨੇ, ਚਾਹੇ ਉਹ ਘਰ ਦੀਆਂ ਤੰਗੀਆਂ ਦੀ ਗੱਲ ਹੋਵੇ ਕਿ ਮੇਰਾ ਕੀ ਕਸੂਰ ਹੈ, ਜਾਂ ਬਹੁਤ ਤਰ੍ਹਾਂ ਦੇ ਤੁਸੀਂ ਕਮਾਲ ਕਮਾਲ ਦੀਆਂ ਚੀਜ਼ਾਂ ਲਿਖੀਆਂ, ਜਾਂ ਮੈਨੂੰ ਲੱਗਦਾ ਕਿ ਜਿਹੜਾ ਤੁਸੀਂ ਉਹ ਲਿਖਿਆ ਉਹ ਤਾਂ ਤੁਸੀਂ ਕਮਾਲ ਹੀ ਕਰਤੀ ਕਿ ਉਸ ਦਰਬਾਨ ਬਹੁਤ ਸਖਤ ਨੇ ਉੱਥੇ, ਕੁਛ ਨਾਲ ਨਹੀਂ ਜਾਂਦਾ।
ਜੀ। ਜੀ। ਹਾਂਜੀ ਹਾਂਜੀ।
ਮੈਂ ਕਹਿੰਦਾ ਕਿ ਅਮਰਿੰਦਰ ਬਾਈ ਹੋਰਾਂ ਨੇ ਤਾਂ ਕਮਾਲ ਕੀਤੀ ਹੈ, ਥੋੜ੍ਹਾ ਜਿਹਾ ਉਹਨਾਂ ਨਾਲ ਸ਼ੁਰੂਆਤ ਕਰਾਂਗੇ।
ਅੱਛਾ, ਗਾਵਾਂ ਜੀ?
ਹਾਂ, ਥੋੜ੍ਹਾ ਜਿਹਾ ਜੇ ਹੋ ਜੇ ਉਹ।
ਚੱਲ ਜਿੰਦੀਏ ਚੱਲ ਜਿੰਦੀਏ ਨੀ ਚੱਲ ਚੱਲ ਚੱਲੀਏ, ਤੁਰ ਚੱਲੀਏ ਉਸ ਨਗਰ ਵੱਲ ਇਸ ਜਹਾਨੋਂ ਦੂਰ ਕੁੜੇ। ਮਨ ਮੰਦਰ ਵਿੱਚ ਸਿਆਹ ਹਨੇਰਾ ਕਰੀਏ ਨੂਰੋ ਨੂਰ ਕੁੜੇ। ਚੱਲ ਜਿੰਦੀਏ ਚੱਲ ਜਿੰਦੀਏ ਨੀ ਚੱਲ ਚੱਲ ਚੱਲੀਏ, ਤੁਰ ਚੱਲੀਏ ਉਸ ਨਗਰ ਵੱਲ ਇਸ ਜਹਾਨੋਂ ਦੂਰ ਕੁੜੇ। Thank you.
ਇਹ ਗੀਤ ਜਦੋਂ ਆਪਾਂ ਸੁਣਦੇ ਹਾਂ ਤਾਂ ਮੈਨੂੰ ਲੱਗਦਾ ਕਿ ਇੰਟਰਨਲ ਟਰਾਂਸਫਰਮੇਸ਼ਨ ਬਹੁਤ ਜ਼ਬਰਦਸਤ ਹੁੰਦੀ ਹੈ, ਬੰਦਾ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਸੋਚਦਾ। ਮਤਲਬ ਮੈਂ ਵੱਡੇ ਵੱਡੇ ਬੰਦਿਆਂ ਨੂੰ ਜਦੋਂ ਇਹ ਗੀਤ ਆਇਆ ਉਦੋਂ ਥੋੜ੍ਹਾ ਜਿਹਾ ਲਿਟਰੇਚਰ ਦੇ ਨਾਲ ਜਿੰਨੀ ਕੁ ਅਸੀਂ ਸਮਝ ਰੱਖੀ ਦੀ ਆ, ਤਾਂ ਫਿਰ ਉਹ ਇੱਕ ਦੂਜੇ ਨਾਲ ਚਰਚਾ ਜੀ ਹੁੰਦੀ ਆ।
ਜੀ।
ਉਹ ਕਹਿੰਦੇ ਕਿ ਯਾਰ ਕਮਾਲ ਕਰਤੀ ਤੁਸੀਂ। ਅਧਿਆਤਮ ਦਾ ਵੀ ਬੀਰ ਸਿੰਘ ਤੇ ਬਹੁਤ ਅਸਰ ਆ, ਜੇ ਇਸ ਤਰ੍ਹਾਂ ਦੀ ਲੇਖਣੀ ਨਿਕਲ ਕੇ ਜੇ ਆਉਂਦੀ ਹੈ।
ਹਾਂ, ਮੈਨੂੰ ਲੱਗਦਾ ਕਿਤੇ ਨਹੀਂ ਹੁੰਦਾ, ਸਾਰਿਆਂ 'ਤੇ ਹੁੰਦਾ ਹੀ ਹੈ।
ਨਹੀਂ, ਵੱਧ ਘੱਟ ਹੁੰਦਾ ਮੈਨੂੰ ਲੱਗਦਾ।
ਥੋੜ੍ਹਾ ਵੱਧ ਘੱਟ ਹੁੰਦਾ, ਹਾਂਜੀ।
ਹਾਂ, ਜੇ ਬੀਰ ਸਿੰਘ ਹੋਰਾਂ ਤੇ ਪੁੱਛੀਏ ਆਪਾਂ, ਜੇ ਲਾਈਏ।
ਇਹ ਨੈਚੁਰਲ ਜਿਹਾ ਹੀ ਹੈ ਭਾਜੀ, ਮੈਂ ਮਤਲਬ ਕੋਈ ਐਡਾ ਨਹੀਂ ਵੀ ਮੈਂ ਬਹੁਤ ਅਧਿਆਤਮਿਕ ਇਨਸਾਨ ਹਾਂ, ਇੱਦਾਂ ਦਾ ਕੁਛ ਨਹੀਂ। ਬਸ ਜਿੱਦਾਂ ਦਾ ਜੀਣਾ ਉੱਦਾਂ ਦਾ ਹੈਗਾ।
ਕਿਉਂਕਿ ਕਲਾਕਾਰਾਂ ਦੇ ਵਿੱਚ ਤਾਂ ਇੱਕ ਤਰ੍ਹਾਂ ਦੇ ਮਿੱਥ ਰਹਿੰਦੇ ਨੇ ਨਾ ਹਮੇਸ਼ਾ ਕਿ ਆਪਣੀ ਲੁੱਕ ਨੂੰ ਲੈ ਕੇ ਬਹੁਤ ਤਰ੍ਹਾਂ ਦਾ ਉਹਨਾਂ ਦੇ ਉੱਤੇ ਹੁੰਦਾ ਪ੍ਰੈਸ਼ਰ ਹੁੰਦਾ ਬਹੁਤ ਜ਼ਿਆਦਾ, ਔਰ ਖਾਸ ਤੌਰ ਤੇ ਜਿਹੜਾ ਹੁਣ ਸਮਾਂ ਚੱਲਦਾ ਆ, ਆਪਣੇ ਉਹਨੂੰ ਕੈਰੀ ਕਰਨ ਦਾ ਉਹ ਤਰੀਕਾ, ਗੱਡੀਆਂ, ਇਹ ਉਹ ਚੀਜ਼ਾਂ, ਬੀਰ ਸਿੰਘ ਇਹਦੇ ਵਿੱਚ ਬਲੀਵ ਨਹੀਂ ਕਰਦਾ ਤੁਹਾਨੂੰ?
ਜੀ। ਹੂੰ। ਆਪੋ ਆਪਣੀ ਮਰਜ਼ੀ ਹੈ ਭਾਜੀ, ਜਿਹੜਾ ਜਿਹਨੂੰ ਜਿੱਦਾਂ ਜੀਣ 'ਚ ਮਜ਼ਾ ਆਉਂਦਾ ਹੈ ਉਹ ਉਸੇ ਤਰੀਕੇ ਨਾਲ ਜੀਂਦਾ ਹੈ।
ਹਾਂ।
ਮੇਰਾ ਮਜ਼ਾ ਜਿਹੜੀਆਂ ਚੀਜ਼ਾਂ ਦੇ ਵਿੱਚ ਮੈਂ ਕਰ ਰਿਹਾ। ਹਾਂਜੀ।
ਮੈਨੂੰ ਲੱਗਦਾ ਕਿ ਇਹ ਵੀ ਤੁਸੀਂ ਚੀਜ਼ ਪ੍ਰੂਵ ਕੀਤੀ ਕਿ ਕਲਾ ਵੱਡੀ ਹੋਣੀ ਚਾਹੀਦੀ ਹੈ ਤੇ ਬਾਕੀ ਸਾਰੀਆਂ ਚੀਜ਼ਾਂ ਬੈਕਫੁੱਟ ਤੇ ਰਹਿ ਜਾਂਦੀਆਂ।
ਹਾਂਜੀ। ਕੋਈ ਵੀ ਜਿਹੜਾ ਕੰਮ ਹੈ ਨਾ ਭਾਜੀ, ਚਾਹੇ ਉਹ ਬਿਜ਼ਨਸ ਹੋਵੇ, ਚਾਹੇ ਉਹ ਆਰਟ ਹੋਵੇ, ਜਦੋਂ ਆਪਾਂ ਉਹਦੀ ਸਿਖਰ ਵੱਲ ਨੂੰ ਮੂਵ ਕਰਦੇ ਹਾਂ ਨਾ, ਤਾਂ ਸ਼ੋਹਰਤ ਹਾਸਲ ਹੋਣੀ ਸ਼ੁਰੂ ਹੋ ਜਾਂਦੀ ਹੈ।
ਹੂੰ
ਸ਼ੋਹਰਤ ਇੱਕ ਇੱਦਾਂ ਦੀ ਚੀਜ਼ ਹੈ, ਮੈਂ ਦਾਅਵੇ ਨਾਲ ਕਹਿਣਾ, ਤੁਸੀਂ ਅੱਜ ਬਿਜ਼ਨਸ ਕਲਾਸ 'ਚ ਟਰੈਵਲ ਕਰਨਾ ਸ਼ੁਰੂ ਕਰ ਦਿਓ, ਜਿੱਦਣ ਤੁਹਾਨੂੰ ਪੈਸੇ ਦੀ ਤੰਗੀ ਕਰਕੇ ਇਕੋਨਮੀ 'ਚ ਸੀਟ ਕਰਾਉਣੀ ਪੈ ਜਾਊਗੀ, ਤੁਹਾਨੂੰ ਇੱਕ ਵਾਰੀ ਫੀਲ ਹੋਊਗਾ ਯਾਰ ਕਿ ਮੈਂ ਕੁਛ ਖਰਾਬ ਹੋ ਗਿਆ ਜਾਂ ਮੈਂ ਹੁਣ ਕਿੱਦਾਂ ਕਰੂੰਗਾ, ਤੁਹਾਨੂੰ ਔਖਾ ਲੱਗੂਗਾ, ਹੈ ਨਾ।
ਹੂੰ
ਅਤੇ ਮੈਂ ਇਸ ਗੱਲ ਦੇ ਵਿੱਚ ਸਹਿਮਤ ਹੁੰਦਾ ਕਿ ਆਪਣੇ ਆਪ ਨੂੰ ਉਨੀਆਂ ਕੁ ਆਦਤਾਂ ਆਪਣੀਆਂ ਵਿਗਾੜੋ ਕਿ ਜੇ ਠਾਹ ਨੂੰ ਵੀ ਆਉਣਾ ਪਵੇ ਤਾਂ ਕੋਈ ਮੁਸ਼ਕਿਲ ਨਾ ਹੋਵੇ।
ਤੁਸੀਂ ਨਹੀਂ ਵਿਗਾੜੀਆਂ ਹੋਈਆਂ?
ਮੈਂ ਬਹੁਤੀਆਂ ਨਹੀਂ ਵਿਗਾੜੀਆਂ ਹੋਈਆਂ।
ਹੋ ਜਾਂਦਾ ਕਿ ਜੇ ਇਕੋਨਮੀ ਹੈ ਤਾਂ ਇਕੋਨਮੀ 'ਚ ਸਫਰ ਹੋ ਜੇ।
ਹਾਂ, ਕੋਈ ਚੱਕਰ ਨਹੀਂ, ਇਹਦੇ 'ਚ ਕਿਹੜਾ ਮਸਲਾ ਹੈ। ਮੇਰੇ ਨਾਲ ਹੁੰਦਾ ਕਈ ਵਾਰੀ, ਕਈ ਵਾਰੀ ਕੀ ਹੁੰਦਾ ਵੀ ਹੁਣ ਕਿਤੇ ਸ਼ੋਅ 'ਤੇ ਚੱਲੇ ਹਾਂ, ਮੇਰੀ ਟੀਮ ਕਈ ਵਾਰੀ ਇਕੋਨਮੀ 'ਚ ਹੁੰਦੀ ਆ, ਮੈਂ ਬਿਜ਼ਨਸ 'ਚ ਹੁੰਦਾ।
ਹੂੰ
ਮੈਂ ਉੱਥੋਂ ਇੱਕ ਬੰਦਾ ਚੱਕ ਕੇ ਬਿਜ਼ਨਸ 'ਚ ਬਹਾ ਦਿੰਦਾ ਵੀ ਤੁਸੀਂ ਜਾਓ ਉੱਥੇ ਬਹਿ ਕੇ ਇੰਜੋਏ ਕਰੋ, ਮੈਂ ਆਪਣੇ ਬੰਦਿਆਂ ਨਾਲ ਗੱਲਾਂ ਬਾਤਾਂ ਕਰ ਲਾਂ, ਹੈ ਨਾ।
ਹੂੰ ਵਧੀਆ ਗੱਲ ਹੈ ਇਹ।
ਹਾਂ, ਉਹ ਚੰਗਾ ਲੱਗਦਾ।
ਮੈਨੂੰ ਲੱਗਦਾ ਕਿ ਗਰਾਊਂਡਡ ਰਹਿਣਾ ਵੀ, ਗੀਤ ਵੀ ਉਹਨਾਂ ਚੀਜ਼ਾਂ ਚੋਂ ਹੀ ਨਿਕਲਦੇ ਨੇ।
ਭਾਜੀ ਗੀਤ ਗਰਾਊਂਡਡ ਰਹਿਣਾ ਵੀ ਆ, ਦੂਜੀ ਗੱਲ ਇਹ ਆ ਕਿ ਇਮੋਸ਼ਨ ਨੂੰ ਮਹਿਸੂਸ ਕਰਨਾ।
ਹੂੰ
ਸ਼ੋਹਰਤ ਕੀ ਕਰਦੀ ਹੈ, ਤੁਹਾਨੂੰ ਇਕੱਲਿਆਂ ਕਰ ਦਿੰਦੀ ਹੈ।
ਹੂੰ
ਸ਼ੋਹਰਤ 'ਚ ਜਦੋਂ ਬੰਦਾ ਆਉਂਦਾ ਨਾ, ਉਹਨੂੰ ਲੱਗਦਾ ਮੈਨੂੰ ਇਹਦੀ ਨਹੀਂ ਲੋੜ, ਮੈਨੂੰ ਉਹਦੀ ਨਹੀਂ ਲੋੜ, ਤੁਸੀਂ ਇਕੱਲੇ ਹੋਣੇ ਸ਼ੁਰੂ ਹੋ ਜਾਂਦੇ ਹੋ। ਤੁਹਾਨੂੰ ਲੱਗਦਾ ਕਿ ਮੈਂ ਡਿਜ਼ਰਵ ਕਰਦਾ ਹਾਂ ਆਪਣੀ ਚੁੱਪ ਅਤੇ ਆਪਣਾ ਇੱਕ ਪ੍ਰਾਈਵੇਟ ਸਪੇਸ, ਮੇਰੇ ਲਾਗੇ ਕੋਈ ਨਾ ਹੋਵੇ, ਮੈਂ ਬਾਕੀਆਂ ਨਾਲੋਂ ਵੱਖਰਾ।
ਹੂੰ
ਉਹ ਚੀਜ਼ ਕਿਤੇ ਨਾ ਕਿਤੇ ਤੁਹਾਨੂੰ ਅੰਦਰ ਹੀ ਅੰਦਰ ਖ਼ਤਮ ਕਰਨਾ ਸ਼ੁਰੂ ਕਰ ਦਿੰਦੀ ਹੈ। ਔਰ ਗੀਤ ਜਿਹੜਾ ਨਾ ਉਹ, ਕਿਉਂਕਿ ਮੈਂ ਜਦੋਂ ਲਿਖਣਾ ਸ਼ੁਰੂ ਕੀਤਾ ਸੀਗਾ, ਸਕੂਲ 'ਚ ਪੜ੍ਹਦਾ ਸੀਗਾ, ਉਹ ਬੱਸ ਦੇ ਇੰਜਣ 'ਤੇ ਬੈਠੇ ਹੋਣਾ, ਹੈ ਨਾ, ਅਤੇ ਉਹਦੇ ਵੀ ਚੇਤਾ ਭੁੱਲ ਜਾਂਦਾ ਸੀ ਵੀ ਇੰਜਣ ਗਰਮ ਹੋ ਗਿਆ, ਉੱਠਣਾ ਵੀ ਹੈ ਤੂੰ, ਹੈ ਨਾ।
ਹੂੰ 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 ਹੂੰ
ਮੈਨੂੰ ਇੱਕ ਗੱਲ ਯਾਦ ਆਉਂਦੀ, ਮੈਂ ਇੱਕ ਵਾਰੀ ਟਿਊਸ਼ਨ ਤੋਂ ਘਰ ਆ ਰਿਹਾ ਸੀਗਾ ਅਤੇ ਮੈਂ ਸਾਈਕਲ ਚਲਾ ਰਿਹਾ ਸੀਗਾ, ਇਹ ਦਸਵੀਂ ਦੀ ਗੱਲ ਹੈ।
ਹੂੰ
ਸਾਈਕਲ ਚਲਾ ਰਿਹਾ ਤੇ ਮੈਂ ਕੀ ਕੀਤਾ, ਉਹ ਰਿਦਮ ਦੇ ਨਾਲ ਨਾ ਪੈਡਲ ਮਾਰਨੇ ਸ਼ੁਰੂ ਕੀਤੇ ਗਾਣੇ ਦੇ ਰਿਦਮ ਦੇ ਨਾਲ।
ਹਾਂ। ਹੂੰ।
ਇੱਕ ਚੌਂਕ ਸੀਗਾ, ਚੌਂਕ ਤੋਂ ਮੈਂ ਰਾਈਟ ਟਰਨ ਕਰਨਾ ਸੀਗਾ ਘਰਦਿਆਂ, ਹਾਂ, ਉਹ ਮੀਟਰ ਜਿਹਾ ਬਣਿਆ ਹੋਇਆ, ਮੈਂ ਉਹਦੇ ਨਾਲ ਪੈਡਲ ਮਾਰ ਰਿਹਾ, ਹੈ ਨਾ।
ਉਹ ਜਿਹੜਾ ਮੀਟਰ ਜਿਹਾ ਬਣ ਜਾਂਦਾ ਇੱਕ। ਹਾਂ ਹਾਂ।
ਉਹ ਜਦੋਂ ਚੌਂਕ 'ਚੋਂ ਟਰਨ ਕਰਨਾ ਸੀਗਾ, ਹੁਣ ਉਹ ਵੀ ਮੈਂ ਰਿਦਮ 'ਚ ਟਰਨ ਕੀਤਾ, ਬਿਨਾਂ ਪਿੱਛੇ ਦੇਖੇ ਕਿ ਪਿੱਛੇ ਕੀ ਹੈ।
ਹੂੰ
ਪਿੱਛੋਂ ਇੱਕ ਮਰੂਤੀ ਕਾਰ ਆ ਰਹੀ ਸੀ, ਉਹਨੇ ਵਲੇਟ ਕੇ ਮਾਰਿਆ ਮੈਨੂੰ ਬੜੀ ਦੂਰ।
ਹੂੰ
ਉੱਠਿਆ, ਕੱਪੜੇ ਕੁੱਪੜੇ ਝਾੜੇ, ਫਿਰ ਮੈਂ ਆਪਣੇ ਗੀਤ ਦੇ ਵਿੱਚ ਹੀ ਨਿਕਲ ਗਿਆ ਉੱਥੋਂ, ਹੈ ਨਾ।
ਹੂੰ।
ਸੋ ਉਹ ਜਿਹੜੀ ਰਵਾਨਗੀ ਹੈ ਨਾ, ਉਹ ਨਾ ਤੇ ਕਿਸੇ ਸੱਟ ਨੂੰ ਮਹਿਸੂਸ ਕਰਨ ਦਿੰਦੀ ਹੈ, ਹੈ ਨਾ।
ਹਾਂ।
ਉਹਦਾ ਇੱਕ ਆਪਣਾ ਹੀ ਇੱਕ ਵਿਲੱਖਣਪੁਣਾ ਜਿਹਾ ਹੁੰਦਾ ਹੈ ਤੇ ਉਹਦੇ 'ਚ ਬਹੁਤ ਅੰਤਾਂ ਦਾ ਮਜ਼ਾ ਹੁੰਦਾ ਭਾਜੀ। ਉਹ ਮਜ਼ਾ ਲੱਗਾ ਹੋਵੇ ਤੇ ਫਿਰ
ਵੀ ਉਹ ਮੈਨੂੰ ਲੱਗਦਾ ਝਲਕਦਾ ਵੀ ਹੈ ਤੁਹਾਡੀ ਲਿਖਣੀ 'ਚੋਂ ਕਿ ਇੰਨਾ।
ਭਾਜੀ ਤਾਂ ਮੈਂ ਮਤਲਬ ਮੈਨੂੰ ਨਾ ਕਈ ਵਾਰੀ ਲੱਗਦਾ ਕਿ ਵੱਡੀਆਂ ਵੱਡੀਆਂ ਗੱਲਾਂ ਕਰਕੇ ਨਾ ਸ਼ਾਇਦ ਮੈਨੂੰ ਵੱਖਰਾ ਕਰ ਦਿੱਤਾ ਜਾਂਦਾ ਕਿ ਇਹ ਇੱਦਾਂ ਆ, ਇੱਦਾਂ ਆ, ਇਹ ਸਿੱਖ ਸਰੂਪ ਦੇ ਵਿੱਚ ਹੈ ਤਾਂ ਬਹੁਤ ਸਿਆਣਾ ਜਾਂ ਕਿੱਦਾਂ।
ਹੂੰ।
ਮੈਂ ਬਹੁਤ ਬਚਕਾਨੀਆਂ ਹਰਕਤਾਂ ਕਰਦਾ ਭਾਜੀ।
ਅੱਛਾ।
ਮੇਰਾ ਬਚਪਨਾ ਮੇਰੇ ਘਰਦਿਆਂ ਨੂੰ ਪਤਾ ਹੈ, ਮੇਰੇ ਨਾਲ ਜਿਹੜੇ ਰਹਿੰਦੇ ਉਹਨਾਂ ਨੂੰ ਪਤਾ ਕਿ ਮੈਂ ਕਿੰਨੇ ਜੋਕਸ ਕਰੈਕ ਕਰਦਾ ਹਾਂ।
ਹੂੰ ਹੂੰ
ਮੈਨੂੰ ਬੱਚਿਆਂ ਵਾਂਗ ਜੀਣਾ ਕਿੰਨਾ ਜ਼ਿਆਦਾ ਪਸੰਦ ਆ। ਤੁਸੀਂ ਸੱਚ ਜਾਣਿਓ, ਅਜੇ ਵੀ ਇੱਦਾਂ ਦਾ ਆ ਮੈਂ ਕਿ ਅਲਮਾਰੀ 'ਤੇ ਖਲੋ ਕੇ ਮੈਂ ਬੈੱਡ 'ਤੇ ਛਾਲ ਮਾਰਨ ਵਾਲੇ ਬੱਚਿਆਂ ਵਾਂਗੂ ਅਜੇ ਵੀ ਛਾਲਾਂ ਮਾਰਦਾ।
ਹੂੰ ਹੂੰ
ਪਾਣੀ ਦੇ ਵਿੱਚ ਜੇ ਮੈਂ ਨਹਾਉਣ ਗਿਆ ਤਾਂ ਹੋ ਸਕਦਾ ਮੈਂ ਡੇਢ ਡੇਢ ਘੰਟਾ ਪਾਣੀ 'ਚ ਖੇਡੀ ਜਾਵਾਂ, ਹੈ ਨਾ।
ਹੂੰ। ਪਰ ਮੈਨੂੰ ਲੱਗਦਾ ਇੱਕ ਆਰਟਿਸਟ ਨੂੰ ਇਹੀ ਚੀਜ਼ਾਂ ਟਰੂ ਬਣਾਉਂਦੀਆਂ ਨੇ ਨਾ, ਕਿ ਜਿਹੜੇ ਤੁਸੀਂ ਜਿਵੇਂ ਦੇ ਹੋ ਤਾਂ ਤੁਸੀਂ, ਇਹ ਵਧੀਆ ਗੱਲ ਆ ਤੁਸੀਂ ਕਹਿ ਰਹੇ ਹੋ, ਇਹ ਵੱਡੀ ਗੱਲ ਹੁੰਦੀ ਹੈ। ਨਹੀਂ ਤਾਂ ਖਾਸ ਤੌਰ ਤੇ ਜਦੋਂ ਕੋਈ ਆਰਟਿਸਟ ਹੋ ਜਾਂਦਾ ਤਾਂ ਉਹ ਬੜਾ ਬੜਾ ਨਾਪ ਤੋਲ ਕੇ ਜੇ ਗੱਲ ਕਰਦਾ।
ਹਾਂਜੀ। ਨਹੀਂ, ਮੇਰੇ ਕੋਲ ਤਾਂ ਅੱਗੇ ਵੱਧ ਨਿਕਲ ਜਾਂਦੀਆਂ ਭਾਜੀ, ਮੁੜ ਕੇ ਭੁਗਤਣੀਆਂ ਪੈਂਦੀਆਂ।
ਹਾਂ ਹਾਂ। <laughs> ਕਹਿ ਵੀ ਦਿੰਦਾ ਕੋਈ
ਕਿੱਦਾਂ ਦੀ ਗੱਲ?
ਕਿ ਟੀਮ ਕਹਿ ਦਿੰਦੀ ਹੈ ਕਿ ਭਾਜੀ ਥੋੜਾ ਜਿਹਾ ਹਿਸਾਬ।
ਹਾਂ, ਕਈ ਵਾਰੀ ਹੁੰਦਾ ਆ ਵੀ ਹਾਂ ਯਾਰ ਤੁਸੀਂ ਅਕਸਰ ਇਹ ਵੀ ਗੱਲ ਹੋ ਜਾਂਦੀ ਕਿੱਦਾਂ ਹੁਣ ਜਿੱਦਾਂ ਆਪਾਂ ਇਮੋਸ਼ਨਲੀ ਗੱਲ ਕਰਦੇ ਕਰਦੇ ਕਿਸੇ ਵੇਲੇ ਕੋਈ ਗਾਣਾ ਮੈਂ ਨਵਾਂ ਲਿਖਿਆ, ਮੈਂ ਸੁਣਾ ਦਿੰਦਾ, ਹੈ ਨਾ, ਉਹ ਫਿਰ ਗਾਣਾ ਨਿਕਲ ਜਾਂਦਾ, ਫਿਰ ਉਹ ਲੜਦੇ ਆ ਮੇਰੇ ਨਾਲ ਬਾਕੀ ਸਾਰੇ, ਯਾਰ ਆਪਾਂ ਇਹ ਰਿਕਾਰਡ ਕਰਕੇ ਰਿਲੀਜ਼ ਕਰਨਾ, ਤੁਸੀਂ ਇੱਦਾਂ ਹੀ ਸੁਣਾ ਆਏ ਹੋ, ਇੱਦਾਂ ਹੀ।
ਹੂੰ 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 ਹੂੰ। ਅੱਛਾ ਬਾਈ, ਗੀਤਾਂ ਦੇ ਵਿੱਚ ਬਿਲਕੁਲ ਸੱਚ ਲਿਖਣਾ ਵੀ ਪਰੇਸ਼ਾਨੀ ਖੜੀ ਕਰ ਦਿੰਦਾ, ਇਹ ਤਾਂ ਗੱਲ ਹੈ ਹੀ ਹੈ, ਹਨਾ?
ਹਾਂ, ਕਈ ਵਾਰੀ।
ਪਰ ਤੁਹਾਨੂੰ ਲੱਗਦਾ ਕਿ ਜ਼ਰੂਰੀ ਹੈ ਸੱਚ ਕਹਿਣਾ ਵੀ?
ਬਿਲਕੁਲ, ਮੈਨੂੰ ਲੱਗਦਾ ਕਿ ਆਰਟਿਸਟ ਹੋਣ ਦੇ ਨਾਤੇ ਤੁਹਾਡੀ ਡਿਊਟੀ ਹੈ।
ਹੂੰ।
ਜੇ ਇਹ ਡਿਊਟੀ ਕਬੀਰ ਜੀ ਨੇ ਨਾ ਨਿਭਾਈ ਹੁੰਦੀ ਫਿਰ, ਗੁਰੂ ਨਾਨਕ ਨੇ ਨਾ ਨਿਭਾਈ ਹੁੰਦੀ ਫਿਰ, ਹੈ ਨਾ, ਅਸੀਂ ਕਿੱਥੇ ਖੜ੍ਹੇ ਹੋਣਾ ਸੀ, ਤੁਸੀਂ ਇਹ ਸੋਚ ਕੇ ਦੇਖੋ।
ਜਦੋਂ ਗੀਤ ਨੂੰ ਲੈ ਕੇ ਕਿਤੇ ਕਿਤੇ ਕੋਈ ਰੌਲਾ ਪਾਉਂਦਾ ਜਾਂ ਕੁਝ ਕਹਿੰਦਾ, ਪੇਰੈਂਟਸ ਦਾ ਕਿਵੇਂ ਦਾ ਹੁੰਦਾ? ਟੀਮ ਤਾਂ ਚਲੋ ਇੱਕ ਹੋਰ ਪੁਆਇੰਟ ਆਫ View ਨਾਲ ਸੋਚਦੀ ਹੈ।
ਪੇਰੈਂਟਸ ਦੀ ਮੈਂ ਤੁਹਾਨੂੰ ਗੱਲ ਦੱਸਦਾ, ਜਦੋਂ ਗਾਣਾ ਆਇਆ ਸੀ ਨਾ ਮੇਰਾ ਕੀ ਕਸੂਰ, ਤਾਂ ਉਦੋਂ ਮਤਲਬ ਹਰ ਰੋਜ਼ ਇੱਦਾਂ ਧਮਕੀਆਂ ਆਉਣੀਆਂ, ਫੋਨ ਆਉਣੇ ਸ਼ੁਰੂ ਹੋ ਗਏ, ਬਹੁਤ ਕੁਛ ਹੋਇਆ, ਹੈ ਨਾ।
ਹਾਂਜੀ ਹਾਂਜੀ। ਪ੍ਰਦਰਸ਼ਨ ਬਹੁਤ ਕੁਝ ਹੋਇਆ। ਹਾਂ।
ਮੈਨੂੰ ਇੱਦਾਂ ਦੇ ਫੋਨ ਆਉਣੇ ਕਿ ਤੇਰੀਆਂ ਰਿਸ਼ਤੇਦਾਰੀਆਂ ਤੱਕ ਉਜਾੜ ਦਿਆਂਗੇ ਸਾਰੀਆਂ, ਹੈ ਨਾ, ਵੀ ਤੇਰੇ ਫਲਾਣੇ ਇੱਥੇ ਰਹਿੰਦੇ ਨੇ, ਢੀਂਗੜੇ ਇੱਥੇ ਰਹਿੰਦੇ ਨੇ, ਇੱਥੋਂ ਚੱਕਾਂਗੇ, ਐਂ ਮਾਰ ਦਿਆਂਗੇ।
ਹੂੰ
ਮੇਰੀ ਫੈਮਿਲੀ ਦੇ ਨੰਬਰਸ ਤੱਕ ਇਹਨਾਂ ਕੋਲ ਪਹੁੰਚ ਗਏ, ਹੈ ਨਾ। ਮੇਰੇ ਪਾਪਾ ਨੂੰ ਫੋਨ ਕੀਤਾ ਵੀ ਤੁਸੀਂ ਇੱਥੇ ਜੋਬ ਕਰਦੇ ਹੋ, ਇੱਥੋਂ ਚੱਕ ਲਾਂਗੇ। ਮਾਮਾ ਜੀ ਦੀ ਬੇਟੀ ਤੱਕ ਨੂੰ ਫੋਨ ਕੀਤਾ, ਡਰਾਇਆ ਧਮਕਾਇਆ।
ਹੂੰ
ਮੈਨੂੰ ਤਾਂ ਚਲੋ ਜੋ ਕਹਿਣਾ ਸੀ ਇੰਨਾ ਰਿਹਾ, ਹੈ ਨਾ।
ਮਤਲਬ ਇੰਨਾ ਮੈਂਟਲ ਟਰਾਮਾ ਰਿਹਾ ਉਦੋਂ। ਹੂੰ
ਉਹ ਸਾਰੇ ਕੇਸ ਦੇ ਵਿੱਚ ਨਾ ਇੱਕ ਦਿਨ ਮੈਂ ਘਰੇ ਸੀਗਾ ਤੇ ਮੇਰੇ ਮਨ ਦੇ ਵਿੱਚ ਇਹ ਗੱਲ ਸੀ ਕਿ ਪਾਪਾ ਨਾ ਦਿਲ 'ਤੇ ਕੁਛ ਲੈ ਜਾਣ, ਹੈ ਨਾ, ਕਿਉਂਕਿ ਪੇਰੈਂਟਸ ਦਾ ਇੱਕ ਫਿਕਰ ਹੁੰਦਾ ਸਾਨੂੰ।
ਹੂੰ ਹਾਂਜੀ ਹਾਂਜੀ ਹਾਂਜੀ।
ਤੇ ਡੈਡ ਕੰਮ ਤੋਂ ਘਰੇ ਆਏ ਤੇ ਘਰੇ ਆ ਕੇ ਮੈਨੂੰ ਕਹਿੰਦੇ ਵੀ ਯਾਰ ਤੇਰਾ ਤਾਂ ਰੌਲਾ ਕਾਫੀ ਵਧਿਆ ਹੋਇਆ, ਮੈਨੂੰ ਅੱਜ ਪਤਾ ਲੱਗਿਆ। ਮੈਂ ਕਿਹਾ ਹਾਂਜੀ।
ਹੂੰ
ਮੈਂ ਕਿਹਾ ਕੀ ਹੋਇਆ, ਤੁਹਾਨੂੰ ਕਿਵੇਂ ਪਤਾ ਲੱਗਿਆ? ਕਹਿੰਦੇ ਮੈਨੂੰ ਫੋਨ ਆਇਆ ਸੀ ਕਿਸੇ ਬੰਦੇ ਦਾ, ਉਹ ਮੈਨੂੰ ਗਾਲਾਂ ਗੂਲਾਂ ਕੱਢਦਾ ਸੀ, ਫਿਰ ਮੈਂ ਵੀ ਤਸੱਲੀ ਕਰਾਤੀ ਉਹਦੀ।
ਹੂੰ ਅੱਛਾ।
ਤੇ ਫਿਰ ਮੈਨੂੰ ਕਹਿੰਦੇ ਹੁਣ ਦੇਖ ਜੋ ਹੋ ਗਿਆ ਸੋ ਹੋ ਗਿਆ, ਹੁਣ ਐਵੇਂ ਮਾਫੀ ਮੰਗ ਕੇ ਮੇਰੀ ਪਿੱਠ ਨਾ ਲਵਾ ਦੀ, ਜੇ ਜੇਲ੍ਹ ਕੱਟਣੀ ਪਈ ਤਾਂ ਕੱਟ ਆਈਂ, ਜੇ ਪੈਸੇ ਵੀ ਦੇਣੇ ਪੈਣਗੇ ਮੈਂ ਬੈਠਾ, ਹੈ ਨਾ।
ਹੂੰ ਵਾਹ, ਬੱਲੇ ਬੱਲੇ। ਹਾਂ। ਹੂੰ
ਤਾਂ ਉਸ ਚੀਜ਼ ਨੇ ਮੈਨੂੰ ਮਤਲਬ ਫਿਰ ਹੋਰ ਹੱਲਾਸ਼ੇਰੀ ਦੇ ਦਿੱਤੀ ਵੀ ਜਦੋਂ ਮੇਰੇ ਆਪਣੇ ਮੇਰੇ ਨਾਲ ਖੜ੍ਹੇ, ਮੈਂ ਕਿਸੇ ਤੋਂ ਕਿਉਂ ਡਰਾਂ, ਹੈ ਨਾ।
ਹੂੰ ਹੂੰ
ਗੁਰੂ ਦੀ ਪੱਗ ਸਿਰ 'ਤੇ ਜਦੋਂ ਬੰਨੀ ਹੋਈ ਹੈ ਫਿਰ ਡਰਨ ਦੀ ਕੀ ਲੋੜ ਹੈ, ਜਿੱਥੇ ਗਲਤੀ ਹੋਈ ਨਹੀਂ ਹੈਗੀ, ਹੈ ਨਾ।
ਹੂੰ ਹੂੰ
ਫਿਰ ਉਹ ਚੀਜ਼ ਕਰਕੇ ਮੈਨੂੰ ਐਂ ਲੱਗਦਾ ਕਿ ਉਹ ਬੜਾ ਕਰਮਾਂ ਵਾਲਾ ਪੁੱਤ ਆ ਮੈਂ।
ਅੱਛਾ, ਮਦਰ ਨਾਲ ਕਿੱਦਾਂ ਦੀ ਇਕੁਏਸ਼ਨ ਆ ਬੀਰ ਸਿੰਘ ਹੋਰਾਂ ਦੀ? ਕਿਉਂਕਿ ਜਿਵੇਂ ਤੁਸੀਂ ਉਹ ਮਾਵਾਂ ਦਾ ਜਦੋਂ ਜ਼ਿਕਰ ਆਉਂਦਾ, ਤੁਸੀਂ ਮਤਲਬ ਇੱਦਾਂ ਇੱਦਾਂ ਦੀਆਂ ਗੱਲਾਂ ਲਿਖੀਆਂ ਕਿ ਮਤਲਬ ਐਂ ਲੱਗਦਾ ਕਿ ਇਹ ਤਾਂ ਹੂਬਹੂ ਇੱਕ ਮਾਂ ਦੀ ਸੋਚ ਹੀ ਲਿਖਤੀ ਹੈ ਨਾ, ਜੋ ਕਦੇ ਬਿਆਨ ਨਹੀਂ ਕੀਤੀ ਹੁੰਦੀ ਮਾਂ ਨੇ, ਪਰ ਉਹ ਗੈਸਚਰਸ ਹੁੰਦੇ ਨੇ ਜਦੋਂ ਪੁੱਤ ਘਰੋਂ ਗਿਆ ਹੋਵੇ, ਫੋਨ ਕਰੀ ਜਾਣਾ।
ਹੂੰ।
ਮੈਨੂੰ ਲੱਗਦਾ ਵਿਆਹੇ ਵਿਆਹੇ ਬੰਦੇ ਵੱਧ ਸਮਝ ਸਕਦੇ, ਘਰ ਵਾਲੀ ਘੱਟ ਫੋਨ ਕਰੂਗੀ, ਮਦਰ ਦੇ ਵੱਧ ਆਉਂਦੇ ਫੋਨ।
ਭਾਅ ਜੀ ਜਿਹੜਾ ਮਾਂ ਦਾ ਇਮੋਸ਼ਨ ਹੁੰਦਾ ਨਾ, ਉਹ ਮੈਨੂੰ ਲੱਗਦਾ ਕਿ ਆਪਾਂ ਸਾਰੇ ਹੀ ਉਸ ਇਮੋਸ਼ਨ ਨੂੰ ਬਹੁਤ ਬਰੀਕੀ ਨਾਲ ਸਮਝਦੇ, ਮੁੰਡੇ ਖਾਸ ਕਰਕੇ, ਕਿ ਮੁੰਡੇ ਮਾਂ ਦੇ ਜ਼ਿਆਦਾ ਕਲੋਜ਼ ਹੁੰਦੇ ਆ, ਹੈ ਨਾ।
ਹੂੰ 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 ਹੂੰ
ਪਿਓ ਤੋਂ ਅਸੀਂ ਡਰਦੇ ਹਾਂ, ਪਿਓ ਨੂੰ ਕੋਈ ਗੱਲ ਵੀ ਕਹਿਣੀ ਹੋਵੇ ਅਸੀਂ ਮਾਂ ਦੇ ਵਾਇਆ ਕਹਿੰਦੇ ਹਾਂ। ਪਰ ਗੱਲ ਇਹ ਕਿ ਮਾਂ ਦੇ ਨਾਲ ਜਿਹੜਾ ਸਾਡਾ ਇਮੋਸ਼ਨ ਹੁੰਦਾ, ਉਹਨੂੰ ਅਸੀਂ ਆਪ ਹੀ ਬੈਠ ਕੇ ਕਈ ਵਾਰੀ ਓਬਜ਼ਰਵ ਨਹੀਂ ਕਰਦੇ।
ਹੂੰ
ਕਿ ਮੁੰਡਿਆਂ ਦੀ ਸਾਈਕੀ ਇੱਦਾਂ ਦੀ, ਅਸੀਂ ਫਰੈਂਡ ਸਰਕਲ 'ਚ ਖੁਸ਼ ਰਹਿੰਦੇ ਹਾਂ, ਗੱਡੀ ਚੁੱਕੀ, ਗੇੜੀਆਂ ਗੂੜੀਆਂ ਮਾਰ ਲਈਆਂ, ਇੱਧਰ ਉੱਧਰ ਦੀਆਂ ਗੱਲਾਂ ਕਰ ਲਈਆਂ, ਹਰਲ ਹਰਲ ਕਰਕੇ ਘਰ ਨੂੰ ਆ ਗਏ, ਰੋਟੀ ਖਾਧੀ ਤੇ ਸੌਂ ਗਏ, ਹੈ ਨਾ।
ਹਾਂ ਹੂੰ ਹੂੰ
ਪਰ ਜਦੋਂ ਤੁਸੀਂ ਬਰੀਕੀ ਨਾਲ ਕਈ ਵਾਰੀ ਬਹਿ ਕੇ ਆਪਣੇ ਰਿਲੇਸ਼ਨਸ ਨੂੰ ਓਬਜ਼ਰਵ ਕਰਨਾ ਸ਼ੁਰੂ ਕਰੋਗੇ, ਤੁਹਾਨੂੰ ਕਮਾਲ ਦੀਆਂ ਚੀਜ਼ਾਂ ਦਿਸਣਗੀਆਂ ਉਹਦੇ 'ਚੋਂ। ਇਹ ਵੀ ਇਸ ਓਬਜ਼ਰਵੇਸ਼ਨ 'ਚੋਂ ਨਿਕਲੀ ਹੋਈ ਗੱਲ ਹੈ, ਇਹ ਗੀਤ ਜਿਹੜੇ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ।
ਹੂੰ ਇੱਕ ਦੋ ਆਖਰੀ ਮੇਰੇ ਸਵਾਲ ਨੇ। ਇੱਕ, ਪੰਜਾਬ ਬਾਰੇ ਬੀਰ ਸਿੰਘ ਦਾ ਕੀ ਖਿਆਲ ਹੈ? ਪੰਜਾਬ ਦਾ ਜਦੋਂ ਜ਼ਿਕਰ ਆਉਂਦਾ ਜਾਂ ਆਪਾਂ ਪੰਜਾਬ ਬੋਲਦੇ ਹਾਂ ਤਾਂ ਬੀਰ ਸਿੰਘ ਦੇ ਮਨ ਦੇ ਵਿੱਚ ਕੀ ਜਜ਼ਬਾਤ ਉਮੜਦੇ ਨੇ?
ਪੰਜਾਬ ਜਦੋਂ ਬੋਲਦੇ ਹਾਂ ਤਾਂ ਮਾਣ, ਖੇੜਾ, ਖੁਸ਼ੀ ਔਰ ਰਿਸਪੋਂਸੀਬਿਲਟੀ, ਇਹ ਚੀਜ਼ਾਂ ਆਉਂਦੀਆਂ।
ਹੂੰ ਰਿਸਪੌਂਸਿਬਿਲਟੀ ਵਾਲੀ ਗੱਲ ਤੁਸੀਂ ਬਹੁਤ ਵਧੀਆ ਗੱਲ ਕਹੀ ਹੈ, ਘੱਟ ਲੋਕ ਕਹਿੰਦੇ ਆ ਬਹੁਤ ਚੀਜ਼ਾਂ ਜਿਹੜੀਆਂ ਤੁਸੀਂ।
ਭਾਅ ਜੀ ਮੈਂ ਹਮੇਸ਼ਾ ਇੱਕ ਗੱਲ ਮਹਿਸੂਸ ਕਰਦਾ, ਮੈਂ ਜਦੋਂ ਖਾਸ ਕਰਕੇ ਜਿੱਦਾਂ ਪਬਲਿਕਲੀ ਜਦੋਂ ਟਰੈਵਲ ਕਰਦਾ ਹੋਵਾਂ ਜਾਂ ਕਿਤੇ ਬਾਹਰਲੇ ਮੁਲਕਾਂ 'ਚ ਹੋਈਏ, ਤਾਂ ਮੈਂ ਇਸ ਗੱਲ ਦੇ ਉੱਤੇ ਹਮੇਸ਼ਾ ਮਾਣ ਵੀ ਰੱਖਦਾ, ਕੌਨਫੀਡੈਂਸ ਵੀ ਰੱਖਦਾ।
ਹਾਂ
ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਗੱਲ ਸੁਣਾਉਂਦਾ ਜਿਹਦੇ ਤੋਂ ਇਹ ਕਲੀਅਰ ਆਊਟ ਹੋ ਜਾਊਗਾ।
ਹਾਂਜੀ, ਜ਼ਰੂਰ ਜ਼ਰੂਰ।
ਇੱਕ ਵਾਰੀ ਨਾ ਮੈਂ ਜਗ੍ਹਾ ਤੇ ਬੰਦੇ ਦਾ ਨਾਂ ਨਹੀਂ ਲਵਾਂਗਾ, ਸੋ that ਸਪੈਸੀਫਿਕਲੀ ਉਹ ਬੁਰਾ ਲੱਗੂਗਾ।
ਹੂੰ
ਕਿਸੇ ਜਗ੍ਹਾ 'ਤੇ ਜਾਣਾ ਸੀ, ਸਾਡਾ ਡਿਨਰ ਪਲਾਨ ਕੀਤਾ ਗਿਆ ਔਰ ਉਹ ਜਗ੍ਹਾ ਖਾਸੀ ਹਾਈ ਸਿਕਿਉਰਿਟੀ ਦੇ ਵਿੱਚ ਸੀ, ਬਾਹਰਲੇ ਕਿਸੇ ਮੁਲਕ ਦੀ ਗੱਲ ਹੈ।
ਹੂੰ ਹੂੰ
ਤੇ ਮੇਰੇ ਕੋਲ ਮੈਂ ਦੋ ਸ਼ਸਤਰ ਕੈਰੀ ਕਰਦਾ ਹਮੇਸ਼ਾ। ਤਾਂ ਜਦੋਂ ਐਂਟਰ ਕਰਨ ਲੱਗੇ ਤਾਂ ਉਹ ਸਿਕਿਉਰਿਟੀ ਨੇ ਆਖਿਆ ਕਿ ਤੁਸੀਂ ਆਹ ਡੈਗਰਸ ਨਹੀਂ ਲੈ ਕੇ ਜਾ ਸਕਦੇ। ਤੇ ਮੈਨੂੰ ਲੱਗਿਆ ਕਿ ਫਿਰ ਇਹੋ ਜਿਹੇ ਡਿਨਰ ਤੋਂ ਭੁੱਖੇ ਰਹਿਣਾ ਚੰਗਾ ਹੈ, ਮੈਂ ਨਹੀਂ ਜਾਂਦਾ। ਉਹ ਜਿਹੜੇ ਲੈ ਕੇ ਆਏ ਸੀ ਉਹਨਾਂ ਨੇ ਆਖਿਆ ਆਪਾਂ ਗੱਲ ਕਰਕੇ ਦੇਖਦੇ ਹਾਂ। ਉਹਨਾਂ ਨੇ ਜਿਹੜਾ ਸਿਕਿਉਰਿਟੀ ਹੈੱਡ ਸੀ ਉਹਨੂੰ ਬੁਲਾਇਆ, ਉਹਦੇ ਨਾਲ ਗੱਲਬਾਤ ਕੀਤੀ। ਉਹ ਕਹਿੰਦਾ ਮੈਂ ਤੁਹਾਨੂੰ ਇੱਕ ਅਲਾਓ ਕਰ ਦੇਣਾ, ਤੁਸੀਂ ਇੱਕ ਲੈ ਜਾਓ, ਇੱਕ ਰੱਖ ਦਿਓ। ਮੈਂ ਕਿਹਾ ਜਿਹੜਾ ਇੱਕ ਰੱਖੂੰਗਾ ਮੈਂ ਆਪ ਰੱਖ ਕੇ ਜਾਊਂਗਾ ਜਿੱਥੇ ਮੈਂ ਰੱਖਣਾ, ਔਰ ਉਹਨੂੰ ਕੋਈ ਟੱਚ ਨਹੀਂ ਕਰੂਗਾ ਮੇਰੇ ਇਲਾਵਾ, ਉੱਥੋਂ ਹੀ ਮੈਂ ਆ ਕੇ ਲੈ ਲਵਾਂਗਾ।
ਠੀਕ ਹੈ।
ਕਹਿੰਦਾ ਠੀਕ ਹੈ। ਮੈਂ ਇੱਕ ਜਗ੍ਹਾ ਦੇਖੀ ਜਿਹੜੀ ਮੈਨੂੰ ਠੀਕ ਲੱਗੀ, ਉੱਥੇ ਮੈਂ ਕੱਪੜਾ ਮੰਗਾਇਆ ਉਹਨਾਂ ਕੋਲ, ਮੰਗਾ ਕੇ ਆਪਣਾ ਸ਼ਸਤਰ ਉੱਥੇ ਰੱਖ ਕੇ ਤੇ ਮੈਂ ਕਿਹਾ ਵੀ ਮੈਂ ਵਾਪਸੀ 'ਤੇ ਇੱਥੋਂ ਹੀ ਲਵਾਂਗਾ, ਇਹਦੇ ਲਾਗੇ ਕੋਈ ਜੁੱਤੀ ਨਾ ਰੱਖਿਓ, ਕੋਈ ਨਸ਼ਾ ਨਾ ਰੱਖਿਓ, ਹੈ ਨਾ। ਸਾਰਾ ਕੁਛ ਉਹਨਾਂ ਨੂੰ ਮੈਂ ਗਾਈਡਲਾਈਨਸ ਦੇ ਕੇ ਮੈਂ ਉੱਥੋਂ ਡਿਨਰ ਕੀਤਾ ਤੇ ਵਾਪਸ ਆਇਆ। ਜਦੋਂ ਵਾਪਸ ਆਇਆ ਨਾ, ਉੱਥੇ ਡਿਊਟੀ ਚੇਂਜ ਹੋ ਗਈ ਸੀ, ਕੋਈ ਹੋਰ ਆ ਗਿਆ ਸੀ ਉੱਥੇ। ਜਦੋਂ ਮੈਂ ਉਹਨਾਂ ਨੂੰ ਆਖਿਆ ਕਿ ਮੇਰੀ ਚੀਜ਼ ਪਈ ਹੈ, ਮੈਂ ਲੈਣੀ ਹੈ, ਉਹ ਕਹਿੰਦੇ ਵੀ ਨਹੀਂ, you are not allowed to enter this area, ਹੈ ਨਾ। ਤੇ ਮੈਂ ਕਿਹਾ ਵੀ ਨਹੀਂ, ਮੈਂ ਰੱਖ ਕੇ ਗਿਆ, ਗੱਲ ਕਰਕੇ ਗਿਆ ਕਿ ਮੈਂ ਹੀ ਲਵਾਂਗਾ ਆ ਕੇ, ਹੈ ਨਾ। ਤੇ ਉਹ ਕਹਿੰਦੀ ਓਕੇ, ਮੈਂ ਤੁਹਾਨੂੰ ਫੜਾ ਦਾਂ, ਕੋਈ ਦਿੱਕਤ ਤੇ ਨਹੀਂ? ਵੀ ਮੈਂ ਕਿਹਾ ਹਾਂ ਫੜਾਓ, ਤੁਸੀਂ ਸੈਨੀਟਾਈਜ਼ ਕਰਕੇ ਆਪਣੇ ਹੱਥ ਮੈਨੂੰ ਦੇ ਦਿਓ।
ਹੂੰ ਹੂੰ
ਉਹਨਾਂ ਨੇ ਫੜਾਇਆ ਤੇ ਜਦੋਂ ਮੈਂ ਉਹ ਪਹਿਨ ਰਿਹਾ ਸੀਗਾ ਤੇ ਮੈਨੂੰ ਕਹਿੰਦੇ ਵੀ ਇਹ ਸ਼ਾਰਪ ਆ। ਤੇ ਮੈਂ ਕਿਹਾ ਵੀ dagger is meant to be sharp, ਜੇ ਸ਼ਾਰਪ ਨਾ ਹੋਵੇ ਤਾਂ ਇਹ ਤਾਂ ਲੋਹੇ ਦਾ ਟੁਕੜਾ, ਮੈਂ ਕਿਉਂ ਰੱਖੂੰਗਾ ਕੋਲ, ਹੈ ਨਾ।
ਹਾਂ ਹਾਂ।
ਤੇ ਕਹਿੰਦੀ ਸੀਰੀਅਸਲੀ ਵੀ ਤੈਨੂੰ ਅਲਾਊਡ ਆ ਇਹ ਕੈਰੀ ਕਰਨਾ? ਮੈਂ ਕਿਹਾ ਕਿ ਹਾਂ, ਇਹ ਇੰਗਲੈਂਡ ਦੀ ਗੱਲ ਹੈ। ਮੈਂ ਕਿਹਾ ਕਿ ਹਾਂ ਅਲਾਊਡ ਆ, ਕਿ ਕੁਈਨ ਨੇ ਵੀ ਕਿਹਾ ਹੋਇਆ ਵੀ ਹਾਂ ਜਿਹੜੇ ਬੈਪਟਾਈਜ਼ਡ ਸਿੱਖ ਨੇ ਉਹ ਰੱਖ ਸਕਦੇ ਨੇ। ਤੇ ਉਹ ਸਾਰਾ ਰੌਲਾ ਰੱਪਾ ਜਿਹਾ ਉੱਥੇ ਪਿਆ, ਹੈ ਨਾ। ਚਲੋ ਮੈਂ ਆਪਣੇ ਸ਼ਸਤਰ ਲੈ ਕੇ ਉੱਥੋਂ ਨਿਕਲਿਆ। ਜਿਹੜੇ ਸੱਜਣ ਲੈ ਕੇ ਗਏ ਹੋਏ ਸੀ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਭਾਜੀ ਇੱਥੇ ਇਹ ਰੌਲਾ ਆਮ ਹੀ ਰਹਿੰਦਾ ਜਾਂ ਕਿੱਦਾਂ, ਜਾਂ ਮੈਨੂੰ ਹੀ ਕਿਉਂ ਪੁੱਛਿਆ ਗਿੱਛਿਆ ਗਿਆ ਹੈ ਨਾ, ਹੈ ਨਾ। ਕਹਿੰਦਾ ਭਾਜੀ ਮੈਨੂੰ ਪਤਾ ਸੀ, ਇਸੇ ਕਰਕੇ ਮੈਂ ਛੋਟੀ ਕਿਰਪਾਨ ਪਾਇਆ ਸੀ ਕੇਸਾਂ 'ਚ ਹੀ। ਉਹ ਚੀਜ਼ ਨੇ ਨਾ ਮੈਨੂੰ ਅੰਦਰ ਅੰਦਰ ਥੋੜ੍ਹਾ ਜਿਹਾ ਤੋੜਿਆ। ਮੈਨੂੰ ਇੱਦਾਂ ਲੱਗਿਆ ਕਿ ਅਸੀਂ ਆਪਣੀ ਪ੍ਰੈਜੈਂਟੇਸ਼ਨ ਦੇਣ ਲੱਗਿਆ ਨਾ ਘਬਰਾ ਜਾਂਦੇ ਹਾਂ, ਦਬ ਜਾਂਦੇ ਹਾਂ। ਗੁਰੂ ਸਾਹਿਬ ਨੇ ਜਦੋਂ ਦਸਤਾਰ ਦਿੱਤੀ ਨਾ ਤਾਂ ਇੱਕ ਵਿਲੱਖਣ ਸੋਚ ਦਿੱਤੀ, ਇੱਕ ਕੌਨਫੀਡੈਂਸ ਦਿੱਤਾ, ਨਿਆਰਾ ਖਾਲਸਾ।
ਨਿਆਰਾ ਖਾਲਸਾ ਬਣਾਇਆ।
ਗੁਰੂ ਸਾਹਿਬ ਦਾ ਫਰਮਾਨ ਹੈ ਵੀ ਜਿੰਨਾ ਚਿਰ ਖਾਲਸਾ ਨਿਆਰਾ ਰਹੂਗਾ, ਮੈਂ ਆਪਣਾ ਸਾਰਾ ਤੇਜ ਇਹਨੂੰ ਦੇਵਾਂਗਾ, ਆਪਣੀ ਸਾਰੀ ਤਾਕਤ ਇਹਦੇ ਨਾਲ ਲਾ ਦੇਵਾਂਗਾ, ਹੈ ਨਾ। ਤੇ ਜਬ ਇਹ ਗਹੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਤੇ ਜਦੋਂ ਇਹ ਵਿਪਰਨ ਦੀ ਰੀਤ ਦੇ ਵਿੱਚ ਚੱਲ ਜੂਗਾ ਫਿਰ ਮੈਂ ਇਹਦੇ ਨਾਲ ਨਹੀਂ ਹੈਗਾ। ਉਹ ਗੱਲ ਮੈਂ ਲੈ ਕੇ ਚੱਲਦਾ ਆਪਣੇ ਮਨ ਦੇ ਵਿੱਚ ਤੇ ਉਹ ਮੈਂ ਮਹਿਸੂਸ ਕੀਤਾ ਕਿ ਅਸੀਂ ਕਈ ਥਾਵਾਂ 'ਤੇ ਅੰਡਰ ਕੌਨਫੀਡੈਂਟ ਹੋ ਜਾਂਦੇ ਹਾਂ, ਜਿਹਦੇ ਕਰਕੇ ਸਾਡੇ ਅੱਧਿਓਂ ਵੱਧ ਮਸਲੇ ਜਿਹੜੇ ਆ ਉਹ ਸਾਡੇ ਆਪਣੇ ਬਣਾਏ ਹੋਏ ਆ, ਕਿਉਂਕਿ ਅਸੀਂ ਕੌਨਫੀਡੈਂਟਲੀ ਆਪਣੇ ਆਪ ਨੂੰ ਪ੍ਰੈਜ਼ੈਂਟ ਨਹੀਂ ਕੀਤਾ, ਗੱਲ ਨਹੀਂ ਕੀਤੀ ਔਰ ਲੋਕਾਂ ਨੂੰ ਸਾਡੇ ਪ੍ਰਤੀ ਇੱਕ ਆਈਡੀਓਲੋਜੀ ਬਣਾਉਣ ਦਾ ਮੌਕਾ ਦੇ ਦਿੱਤਾ, ਹੈ ਨਾ। ਉਸ ਤੋਂ ਬਾਅਦ ਓਨੈਸਟਲੀ ਕਹਿਣਾ, ਉਹ ਸ਼ਸਤਰ ਲੈ ਕੇ ਜਦੋਂ ਮੈਂ ਨਿਕਲਿਆ, ਉੱਥੇ ਦਾ ਸਟਾਫ ਜਿਹੜਾ ਮੈਨੂੰ ਮਿਲਿਆ, ਉਹਨਾਂ ਨੇ ਪੁੱਛਿਆ, ਕਹਿੰਦੇ ਤੁਸੀਂ ਕਿਉਂ ਰੱਖਿਆ? ਮੈਂ ਕਿਹਾ ਤੁਹਾਡੀ ਪ੍ਰੋਟੈਕਸ਼ਨ ਵਾਸਤੇ।
ਉਹ ਗੋਰੀ ਮੈਨੂੰ ਕਹਿੰਦੀ ਕਿ ਤੁਸੀਂ ਮੈਨੂੰ ਕਿਉਂ ਪ੍ਰੋਟੈਕਟ ਕਰੋਗੇ? ਮੈਂ ਕਿਹਾ ਕਿਉਂਕਿ ਮੇਰੀ ਸਹੁੰ ਹੀ ਇਸੇ ਗੱਲ ਦੀ ਹੈ ਕਿ ਮੈਂ ਜਿੱਥੇ ਖੜ੍ਹਾ ਹਾਂ, ਜੇ ਮੇਰੇ ਲਾਗੇ ਕਿਸੇ ਨੂੰ ਲੋੜ ਆ ਤਾਂ ਮੈਨੂੰ ਪ੍ਰੋਟੈਕਟ ਕਰਨਾ ਪਊਗਾ।
ਹੂੰ
ਮੇਰੇ ਰਿਲੀਜਨ ਦੀ ਓਥ ਹੀ ਇਹੀ ਹੈ, ਹੈ ਨਾ।
ਹੂੰ
ਉਹ ਬੜੇ ਖੁਸ਼ ਹੋਏ, ਹੈ ਨਾ। ਉਸ ਤੋਂ ਬਾਅਦ ਉਹਨਾਂ ਨਾਲ ਅਸੀਂ ਉੱਥੇ ਕੌਫੀ ਕੂਫੀ ਪੀਤੀ। ਉਸ ਤੋਂ ਬਾਅਦ ਮਾਹੌਲ ਬਹੁਤ ਸੋਹਣਾ ਹੋ ਗਿਆ ਔਰ ਮੈਂ ਇਸ ਗੱਲ 'ਤੇ 100% ਸ਼ੋਰ ਹਾਂ ਕਿ ਮੇਰੇ ਤੋਂ ਬਾਅਦ ਜੇ ਕੋਈ ਵੀ ਅੰਮ੍ਰਿਤਧਾਰੀ ਸਿੱਖ ਉੱਥੇ ਗਿਆ ਹੋਊਗਾ ਤੇ ਉਹਦੇ ਸ਼ਸਤਰਾਂ ਨੂੰ ਲੈ ਕੇ ਜੇ ਗੱਲ ਕੀਤੀ ਗਈ ਹੋਊਗੀ ਤੇ ਕਿਸੇ ਅਦਬ ਨਾਲ ਕੀਤੀ ਗਈ ਹੋਊ।
ਹੂੰ ਤੁਹਾਨੂੰ ਲੱਗਦਾ ਕਿ ਮਤਲਬ ਪ੍ਰੈਜ਼ੈਂਟ ਵੀ ਉਸ ਲੈਵਲ ਤੇ ਨਹੀਂ ਕੀਤਾ ਗਿਆ, ਜਿਵੇਂ ਤੋਂ ਹੁਣ ਤੁਸੀਂ ਜੇ ਹਰ ਕੋਈ ਇਸ ਤਰੀਕੇ ਦੇ ਨਾਲ ਇਸ ਗੱਲ ਨੂੰ ਰੱਖੇ ਕਿ ਇਹਨਾਂ ਦਾ ਕੀ ਮਹੱਤਵ ਹੈ।
ਭਾਜੀ ਇੱਦਾਂ ਨਹੀਂ ਕਿ ਸਿੱਖੀ ਨੂੰ ਪ੍ਰੈਜ਼ੈਂਟ ਨਹੀਂ ਕੀਤਾ ਗਿਆ, ਕਰਨ ਵਾਲਿਆਂ ਨੇ ਬਹੁਤ ਕਮਾਲ ਦੇ ਥਾਵਾਂ 'ਤੇ ਕੀਤਾ ਆ, ਸਿੱਖੀ 'ਤੇ ਬਹੁਤ ਕੰਮ ਕੀਤਾ ਆ।
ਹਾਂ, ਹੂੰ ਬਹੁਤ ਕੀਤਾ। ਹੂੰ ਹੂੰ
ਸ਼੍ਰੋਮਣੀ ਕਮੇਟੀ ਨੇ ਵੀ ਬਹੁਤ ਥਾਵਾਂ 'ਤੇ ਕੰਮ ਕੀਤਾ ਵਾ, ਹੋਰ ਵੀ ਸਿੱਖ ਜਥੇਬੰਦੀਆਂ ਨੇ, ਸਿੱਖ ਵੀਰਾਂ ਨੇ ਬਾ ਕਮਾਲ ਮਤਲਬ ਉਪਲਬਧੀਆਂ ਨੇ। ਮੈਂ ਇਹ ਗੱਲ ਕਰ ਰਿਹਾ ਇੱਕ ਆਮ ਸਿੱਖ ਹੋਣ ਦੇ ਨਾਤੇ। ਤੁਸੀਂ ਵੀ ਸਿਰ 'ਤੇ ਪੱਗ ਬੰਨ੍ਹਦੇ ਹੋ, ਰਿਸਪੋਂਸੀਬਿਲਟੀ ਇਕੱਲੀ ਸ਼੍ਰੋਮਣੀ ਕਮੇਟੀ ਦੀ ਜਾਂ ਅਕਾਲ ਤਖਤ ਸਾਹਿਬ ਦੀ ਨਹੀਂ, ਹਰ ਉਸ ਸਿਰ ਦੀ ਆ ਜਿਹੜਾ ਸਿਰ 'ਤੇ ਪੱਗ ਬੰਨ੍ਹਦਾ।
ਹੂੰ ਹੂੰ
ਸੋ ਅਸੀਂ ਜਿੱਥੇ ਵੀ ਸਿੱਖੀ ਦੀ ਗੱਲ ਕਰ ਸਕਦੇ ਹਾਂ, ਖਲੋ ਸਕਦੇ ਹਾਂ, ਸਾਡਾ ਫਰਜ਼ ਬਣਦਾ ਖਲੋਣਾ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਰਿਵਾਰ ਦੀ ਸਰਬੰਸ ਵਾਰਿਆ, ਸ਼ਹਾਦਤ ਦਾ ਜ਼ਿਕਰ ਆਉਂਦਾ। ਬੀਰ ਸਿੰਘ ਕਦੇ ਸੋਚਦੇ ਨੇ ਕੁਝ ਇਹਦੇ ਉੱਤੇ ਵੀ ਬਹੁਤ ਕੰਮ ਹੋ ਜੇ?
ਹਾਂਜੀ, ਇੱਕ ਐਲਬਮ ਅਸੀਂ ਰੈਡੀ ਕੀਤੀ ਹੈ ਇਹਦੇ ਉੱਤੇ, ਹਾਂਜੀ, ਬਹੁਤ ਛੇਤੀ।
ਓਕੇ। ਔਰ ਇਹ ਜਿਹੜੇ ਹੁਣ ਦਿਨ ਆਉਣਗੇ ਅੱਗੋਂ ਸਭਾ ਦੇ, ਜਾਂ ਵੈਸੇ ਉਹ ਜਿਹੜੀਆਂ ਚੀਜ਼ਾਂ ਨੇ, ਉਹ ਜਿਹੜੀ ਸ਼ਹਾਦਤ ਹੋਈ, ਉਹ ਜਿਵੇਂ ਸਰਸਾ ਦੇ ਪਾਣੀ ਦਾ ਜ਼ਿਕਰ ਆਉਂਦਾ, ਬਜ਼ੁਰਗ ਦਾਦੀ ਦਾ ਜ਼ਿਕਰ ਹੈ ਨਾ, ਜਿਵੇਂ ਨਿਆਰਾ ਖਾਲਸਾ, ਇਹ ਸਭ ਜੋਸ਼ ਭਰਦੀਆਂ ਨੇ, ਇਹ ਸਾਰਾ ਇਤਿਹਾਸਕ ਪੱਖ ਜਿਹੜਾ।
ਜੋਸ਼ ਤਾਂ ਭਾਜੀ ਭਰਦੀਆਂ ਭਰਦੀਆਂ ਨੇ, ਸਭ ਤੋਂ ਪਹਿਲਾਂ ਆਪਣੇ ਆਪ 'ਚ ਸ਼ਰਮ ਆਉਂਦੀ ਹੈ।
ਹੂੰ
ਅਸੀਂ ਮਾਫ਼ ਕਰਿਓ, ਆਪਾਂ ਸਾਰੇ ਹੀ ਆਪਾਂ ਆਪਣੇ ਆਪਣੇ ਕਿੱਤਿਆਂ ਦੇ ਵਿੱਚ ਬਹੁਤ ਗਲਤਾਨ ਹਾਂ। ਆਪਾਂ ਆਪਣੀ ਰੋਜ਼ੀ ਰੋਟੀ ਨੂੰ ਲੈ ਕੇ, ਆਪਣੇ ਪਰਿਵਾਰਾਂ ਨੂੰ ਲੈ ਕੇ, ਆਪਣੇ ਨਿੱਜ ਨੂੰ ਲੈ ਕੇ ਬਹੁਤ ਜ਼ਿਆਦਾ ਕੰਮ ਅਸੀਂ ਆਪਣੇ ਆਪ ਲਈ ਕਰਦੇ ਹਾਂ। ਅਸੀਂ ਪੰਥ ਲਈ, ਪੰਜਾਬ ਲਈ ਕਹਿੰਦੇ ਜ਼ਰੂਰ ਹਾਂ ਅਸੀਂ ਐਂ ਕਰਾਂਗੇ, ਇਉਂ ਕਰਾਂਗੇ, ਅਸੀਂ ਓਨਾ ਕਰਦੇ ਨਹੀਂ।
ਹੂੰ ਬਿਲਕੁਲ, ਬਹੁਤ ਬਹੁਤ ਵਧੀਆ ਗੱਲ ਕਹਿ ਰਹੇ ਹੋ, ਸੱਚ ਕਹਿ ਰਹੇ ਹੋ।
ਅਸੀਂ ਸੱਚੀ ਨਹੀਂ ਓਨਾ ਨਹੀਂ ਕਰਦੇ ਭਾਜੀ।
ਹਾਂ ਹਾਂ। ਹੂੰ
ਜਦੋਂ ਕਿਤੇ ਕੋਈ ਸਿੱਖੀ ਦਾ ਮਸਲਾ ਵੀ ਹੁੰਦਾ, ਪੰਜਾਬ ਦਾ ਮਸਲਾ ਵੀ ਹੁੰਦਾ, ਸਭ ਤੋਂ ਪਹਿਲਾਂ ਅਸੀਂ ਕਹਿੰਦੇ ਸਰਕਾਰਾਂ ਸੁੱਤੀਆਂ ਨੇ, ਸ਼੍ਰੋਮਣੀ ਕਮੇਟੀ ਸੁੱਤੀ ਹੈ, ਇਹ ਕਿੱਦਾਂ ਹੋ ਗਿਆ, ਹੈ ਨਾ।
ਹੂੰ ਹੂੰ
ਪਰ ਉੱਥੇ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਗੁਰੂ ਸਾਹਿਬ ਨੇ ਤਾਂ ਇਕੱਲੇ ਇਕੱਲੇ ਦੇ ਸਿਰ 'ਤੇ ਪੱਗ ਸਜਾ ਕੇ ਕਿਹਾ ਵੀ ਇਹ ਹੁਣ 1.25 ਲੱਖ ਹੈ, ਤੇ ਫਿਰ ਅਸੀਂ ਉਸ ਤਾਕਤ ਨੂੰ ਮਤਲਬ ਉਹਦੇ 'ਤੇ ਯਕੀਨ ਨਹੀਂ ਰੱਖਿਆ।
ਹੂੰ ਹੂੰ
ਕਿਤੇ ਨਾ ਕਿਤੇ ਇਹੀ ਗੱਲ ਹੋਈ ਨਾ ਭਾਜੀ।
ਆਖਰ ਦੇ ਵਿੱਚ ਸੂਹੇ ਵੇ ਚੀਰੇ ਵਾਲਿਆ ਦਾ ਇੱਕ ਵਾਰ ਜ਼ਿਕਰ ਹੋ ਜੇ।
ਜੀ।
ਬੀਰ ਸਿੰਘ ਵੱਡੇ ਪਰਦੇ ਦੇ ਉੱਤੇ ਤੇ ਐਕਸਪੈਕਟੇਸ਼ਨ ਹੋਰ ਵੀ ਲੋਕਾਂ ਦੀ ਹੋਵੇਗੀ, ਹੈ ਨਾ?
ਹਾਂਜੀ।
ਥੋੜਾ ਜਿਹਾ ਜੇ ਦੱਸੋ ਇਹਦੇ ਬਾਰੇ, ਬਿਲਕੁਲ ਬੇਸਿਕ ਜਿਹਾ।
ਸੂਹੇ ਵੇ ਚੀਰੇ ਵਾਲਿਆ ਫਿਲਮ ਜਿਹੜੀ ਹੈ ਨਾ ਜੀ, ਇਹ ਫੈਮਿਲੀ ਇਮੋਸ਼ਨਸ ਦੇ ਉੱਤੇ ਖੇਡਦੀ ਹੈ, ਪਰਿਵਾਰਕ ਕਦਰਾਂ ਕੀਮਤਾਂ 'ਤੇ ਖੇਡਦੀ ਹੈ, ਰੋਮਾਂਸ ਦੀ ਗੱਲ ਵੀ ਹੈ, ਕਾਮੇਡੀ ਦੀ ਵੀ ਇਹਦੇ 'ਚ ਹੈਗੀ ਹੈ।
ਹੂੰ ਹੂੰ
ਫਿਰ 1947 ਦੀ ਪਾਰਟੀਸ਼ਨ ਦੇ ਉੱਤੇ ਹੈ ਔਰ ਲਹਿੰਦੇ ਚੜ੍ਹਦੇ ਪੰਜਾਬ ਦੋਵਾਂ ਦੀ ਗੱਲ ਹੈ ਇਹਦੇ ਵਿੱਚ, ਹੈ ਨਾ।
ਹੂੰ ਹੂੰ
ਔਰ ਕੋਸ਼ਿਸ਼ ਕੀਤੀ ਅਸੀਂ ਕਿ ਇਹਦੇ ਜ਼ਰੀਏ ਅਸੀਂ ਪੰਜਾਬ ਦੇ ਜਿਹੜੇ ਮੁੱਦੇ ਰਹੇ ਨੇ, ਚਾਹੇ ਉਹ ਕਿਸਾਨੀ ਦਾ ਰਿਹਾ, ਚਾਹੇ 47 ਦੀ ਵੰਡ ਦਾ ਰਿਹਾ, ਜਾਂ ਜਿਹੜਾ 95 ਦਾ ਦੌਰ ਸੀ, 91 ਤੋਂ 95 ਤੱਕ ਦਾ, ਉਹਦੇ ਬਾਰੇ ਗੱਲ ਹੋਵੇ, ਉਹ ਚੀਜ਼ਾਂ ਨੂੰ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਇਨਕਲੂਡ ਕੀਤਾ ਹੈ ਇਸ ਸਕ੍ਰਿਪਟ ਦੇ ਵਿੱਚ।
ਕਾਲਾ ਦੌਰ ਪੰਜਾਬ ਦਾ, ਹਾਂ। ਬਿਲਕੁਲ। ਔਰ ਬੀਰ ਸਿੰਘ ਸਾਡੇ ਨਾਲ ਰਹੇ। ਬੀਰ ਸਿੰਘ, ਆਖਰ ਦੇ ਵਿੱਚ ਉਹ ਰਹਿ ਗਿਆ, ਤੁਸੀਂ ਸ਼ੁਰੂ ਦੇ ਵਿੱਚ ਉਹ ਮੁਖੜਾ ਗਾਇਆ, ਮੈਂ ਇੱਕ ਅੰਤਰਾ ਜ਼ਰੂਰ ਸੁਣਾਂਗੇ ਤੁਹਾਡੇ ਤੋਂ ਕਿ ਉਸ ਨਗਰ ਦਰਬਾਨ ਸਖਤ।
ਉਸ ਨਗਰ ਦਰਬਾਨ ਸਖਤ ਕੁਛ ਨਾ ਲੈ ਜਾਣ ਨੀ ਦਿੰਦੇ, ਹਉਮੈ ਦੀ ਪੰਡ ਬਾਹਰ ਲਵਾ ਲੈਣ ਅੰਦਰ ਲਿਆਉਣ ਨੀ ਦਿੰਦੇ। ਇਹ ਗਠੜੀ ਭਾਰ ਸਿਰੇ ਤੇ ਲਾ ਕੇ ਸੁੱਟ ਗਰੂਰ ਕੁੜੇ, ਚੱਲ ਜਿੰਦੀਏ ਚੱਲ ਜਿੰਦੀਏ ਨੀ ਚੱਲ ਚੱਲ ਚੱਲੀਏ ਤੁਰ ਚੱਲੀਏ, ਉਸ ਨਗਰ ਵੱਲ ਇਸ ਜਹਾਨੋਂ ਦੂਰ ਕੁੜੇ। Thank you, thank you, thank you.
ਬਹੁਤ ਧੰਨਵਾਦ ਸਮਾਂ ਦੇਣ ਦੇ ਲਈ। ਤਾਂ ਬੀਰ ਸਿੰਘ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ, ਸਾਰੀ ਟੀਮ ਸੀ। ਸੂਹੇ ਵੇ ਚੀਰੇ ਵਾਲਿਆ ਫਿਲਮ ਆ ਰਹੀ ਹੈ ਔਰ ਮੈਨੂੰ ਲੱਗਦਾ ਕਿ ਇਹ ਫਿਲਮ ਨਵੇਂ ਆਯਾਮ ਸਥਾਪਿਤ ਕਰੇਗੀ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ। ਬਹੁਤ ਧੰਨਵਾਦ।